ਇਹ ਜੀ ਅੱਜ ਸ਼ਹੀਦ ਭਗਤ ਸਿੰਘ ਮਿਨੀ ਟਰਾਂਸਪੋਰਟ ਵੱਲੋਂ ਕਿ ਜਿਹੜੀ ਪੰਜਾਬ ਦੀ ਕਾਲ ਸੀ, ਅਸੀਂ ਅੱਜ ਕੁਛ ਦਿਨਾਂ ਜਾਂ ਪੰਜ ਛੇ ਦਿਨਾਂ ਦੇ ਕਾਨਫਰੰਸ ਕੀਤੀ ਸੀ ਪੰਜਾਬ ਦੀ ਜਲੰਧਰ ਵਿਖੇ, ਜਿਹੜਾ ਕਿ ਸਾਡਾ ਪੂਰੇ ਪੰਜਾਬ ਦਾ ਛੱਬੀ ਤਰੀਕ ਨੂੰ ਧਰਨਾ ਪੂਰੇ ਪੰਜਾਬ ਦਾ ਉਡੀਕਿਆ ਗਿਆ ਵਾ। ਅਸੀਂ ਪੂਰੇ ਪੰਜਾਬ ਨੇ ਸਾਡੀਆਂ ਅੱਡ ਅੱਡ ਸ਼ਹਿਰਾਂ ਦੇ ਅੱਡ ਅੱਡ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਗੱਡੀਆਂ ਦਾ ਕਾਫਲਾ, ਡੀਸੀ ਸਾਹਿਬ ਦੀਆਂ ਚਾਬੀਆਂ ਸੌਂਪਣੀਆਂ ਸੀ ਡੀਸੀ ਸਾਹਿਬ ਨੂੰ ਪੂਰੇ ਪੰਜਾਬ ਦੇ ਸ਼ਹੀਦ ਭਗਤ ਸਿੰਘ ਮਿਨੀ ਟਰਾਂਸਪੋਰਟ ਨੇ, ਕਿ ਜਿਹੜੀਆਂ ਸਾਡਾ ਰੁਜ਼ਗਾਰ ਆ, ਸਾਡਾ ਰੁਜ਼ਗਾਰ ਖੋਹਿਆ ਹੋਇਆ ਸਾਡਾ, ਸਾਡੇ ਅਸੀਂ ਮੋਟਰਸਾਈਕਲ ਰੇਹੜੀਆਂ ਤੋਂ ਤੰਗ ਆ, ਜਿਹੜਾ ਪੂਰਾ ਧੱਕੇਸ਼ਾਹੀ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਵੀ ਧੱਕੇਸ਼ਾਹੀ ਕਰਦੀ ਆ, ਜਿਹੜੇ ਸਾਡੇ ਕਾਗਜ਼ ਹੁੰਦੇ ਸੁੰਦੇ ਵੀ ਨਜਾਇਜ਼ ਚਲਾਨ ਹੋ ਰਹੇ ਨੇ ਹੈ, ਅਤੇ ਸਾਡੀ ਪਾਰਟੀ ਨੂੰ ਜਾਣੀ ਕਿ ਬਹੁਤ ਜ਼ਿਆਦਾ ਘਾਟਾ ਹੋ ਰਿਹਾ ਸਾਡੇ ਬੰਦਿਆਂ ਨੂੰ।
ਡੀਸੀ ਸਾਹਿਬ ਨੂੰ ਚਾਬੀਆਂ, ਮੋਟਰ ਮੋਟਰਸਾਈਕਲ ਰੇਹੜੀਆਂ ਤੋਂ ਤੰਗ,
ਸਾਡੇ ਡਰਾਈਵਰ ਗਰੀਬ ਭਾਈਚਾਰਾ, ਸਾਡਾ ਡਰਾਈਵਰ ਆ ਜੀ, ਉਹ ਜਗਾੜੂ ਰੇਹੜੀਆਂ ਵਾਲੇ ਗਰੀਬ ਚਾਰਾ ਨੇ ਅਤੇ ਸਾਡੇ ਵੀ ਇਹ ਬੰਦੇ ਗਰੀਬ ਨੇ।
ਸਾਡੀ ਗੱਡੀਆਂ ਦੇ ਕਾਗਜ਼ ਟੁੱਟੇ ਆ, ਸਾਰੀਆਂ ਗੱਡੀਆਂ ਲੋਨ ਤੇ ਆ।
ਤਿੰਨ ਹਜ਼ਾਰ ਦਾ ਗੇੜਾ, ਪੰਦਰਾਂ ਸੌ ਦਾ ਗੇੜਾ, ਬੱਤੀ ਸੌ ਦਾ ਚਲਾਨ ਹੋਇਆ ਹੋਇਆ। ਦੱਸੋ ਅਸੀਂ ਫਿਰ ਕਿੱਧਰ ਜਾਈਏ? ਜਿਹੜਾ ਇੱਕ ਮੋਟਰਸਾਈਕਲ ਆ ਉਹ ਇੱਕ ਚੋਰੀ ਦਾ ਵਾ। ਜੇ ਆਪਾਂ ਮੋਟਰਸਾਈਕਲ 'ਤੇ ਤਿੰਨ ਬੰਦੇ ਬਹਾ ਲਈਏ, ਤੁਸੀਂ ਇੱਥੋਂ ਤਿੰਨ ਬੰਦੇ ਬਹਾ ਕੇ ਨਿਕਲ ਜਾਓ, ਤੁਹਾਡਾ ਮਿੰਟੋ ਮਿੰਟ ਚਲਾਨ ਕਰ ਦੇਣਗੇ। ਜਗਾੜੂ ਰੇਹੜੀਆਂ ਵਾਲੇ ਕੀ ਗੱਲ ਜੀ, ਵੀਹ ਵੀਹ ਫੁੱਟ ਐਂਗਲ ਪਾਏ, ਜਿਹੜੀ ਕਿ ਵਿਦ ਪ੍ਰੂਫ ਵੀਡੀਓ ਪਈਆਂ ਨੇ ਸਾਡੀਆਂ।
ਵੀਹ ਵੀਹ ਫੁੱਟੇ ਐਂਗਲ ਪਾਈ।
ਸਰਕਾਰਾਂ ਨੂੰ ਸਾਰਿਆਂ ਨੂੰ ਪਤਾ ਹੋਵੇ, ਨਿਕੰਮੀਆਂ ਸਰਕਾਰਾਂ ਬੇਕਾਰ। ਲੋਕ ਚੰਗੀ ਬਾਲ ਦੇ ਲੈ ਕੇ ਵੀ ਇਹਨੂੰ ਬਦਲਾਅ ਕਰਾਂਗੇ, ਪਰ ਉਹਨੇ ਆਹ ਬਦਲਾਅ ਲਾ ਕੇ ਦਿੱਤਾ ਸਾਨੂੰ, ਸਾਨੂੰ ਭੁੱਖੇ ਮਾਰਨ ਵਾਲਾ ਕੰਮ ਕਰਤਾ, ਸੜਕਾਂ 'ਤੇ ਲਿਆਤਾ, ਸਾਨੂੰ ਮਜਬੂਰ ਹੋਏ ਖੜ੍ਹੇ ਹਾਂ ਅਸੀਂ।
ਸਾਡੀ ਗੱਡੀ।
ਡੰਗਰ ਲੱਦੀ ਫਿਰਦੇ ਆ।
ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਜਾਵਾਂਗੇ ਜੀ। ਅਸੀਂ ਆਉਣ ਵਾਲੀ ਛੱਬੀ ਤਰੀਕ ਨੂੰ ਡੀਸੀ ਸਾਹਿਬ ਨੂੰ ਪੂਰੇ ਪੰਜਾਬ ਦੀਆਂ ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ ਅਤੇ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਅਸੀਂ ਗੱਡੀਆਂ ਦੀਆਂ ਚਾਬੀਆਂ ਡੀਸੀ ਸਾਹਿਬ ਨੂੰ ਸੌਂਪ ਕੇ ਜਾਵਾਂਗੇ।
ਲੈ ਕੇ ਚਾਬੀ ਨਾਲ ਨਹੀਂ ਲੈ ਕੇ ਆਏ?
ਨਹੀਂ, ਅੱਜ ਸਿਰਫ ਅੱਜ ਸਿਰਫ ਛੱਬੀ ਤਰੀਕ ਦਾ ਜੀ ਪੂਰੇ ਪੰਜਾਬ ਦਾ ਉਡੀਕਿਆ ਹੋਇਆ, ਇਹ ਸਿਰਫ ਅੱਜ ਮੰਗ ਪੱਤਰ ਦੇਣ ਆਏ ਆ।
ਨਹੀਂ, ਅੱਜ ਇਹ ਛੱਬੀ ਤਰੀਕ ਨੂੰ ਇਹਨਾਂ ਰੇਹੜੀਆਂ ਤੋਂ ਬਹੁਤ ਤੰਗ ਆ ਜੀ, ਗੱਡੀਆਂ ਨੂੰ ਕੰਮ ਨਹੀਂ ਮਿਲ ਰਿਹਾ, ਸ- ਗੱਡੀਆਂ ਦੇ ਕਾਗਜ਼ ਇਹਨਾਂ ਕਰਕੇ ਟੁੱਟੇ ਆ ਜੀ। ਸਾਨੂੰ ਸਰਕਾਰ ਗੱਡੀਆਂ ਦੇ ਕਾਗਜ਼ ਕਹਿ ਰਹੀ ਹੈ ਪੂਰੇ ਕਰੋ, ਅਸੀਂ ਕਿਵੇਂ ਕਰੀਏ ਜੀ? ਅਸੀਂ ਹਰ ਰੋਜ਼ ਗੱਡੀਆਂ ਸਟੈਂਡ 'ਤੇ ਲੈ ਕੇ ਆਉਂਦੇ ਹਾਂ ਅਤੇ ਉਵੇਂ ਖਾਲੀ ਮੁੜ ਜਾਂਦੇ ਹਾਂ ਜੀ, ਸਾਨੂੰ ਇੱਕ ਵੀ ਗੇੜਾ ਨਹੀਂ ਮਿਲਦਾ। ਇਹ ਸਾਡੇ ਕੋਲ ਦੀ ਦੋ ਦੋ ਹਜ਼ਾਰ ਰੁਪਈਆ ਦਿਹਾੜੀ ਪਾ ਕੇ ਜਾਂਦੇ ਆ ਜੀ ਸਰ, ਮੋਟਰਸਾਈਕਲ 'ਤੇ ਨਾਕਿਆਂ ਤੋਂ ਵੀ ਕੋਲ ਦੀ ਲੰਘ ਜਾਂਦੇ ਆ, ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਹਿ ਰਿਹਾ ਜੀ ਅਤੇ ਸਾਡੀ ਗੱਡੀ ਨੂੰ ਲੰਘਣ ਨਹੀਂ ਦਿੰਦੇ ਜੀ।
ਨਾਕਿਆਂ ਤੋਂ ਲੰਘਦੇ ਆ, ਨਾਕਿਆਂ ਤੋਂ ਲੰਘਦੇ ਆ ਖੁਦ।
ਹਰੇਕ ਸ਼ਹਿਰ ਦੇ ਵਿੱਚ ਹਰੇਕ ਨਾਕੇ 'ਤੇ ਸਾਡੀਆਂ ਗੱਡੀਆਂ ਦੇ ਕਾਗਜ਼ ਵੀ ਚੈੱਕ ਕਰਦੇ ਆ ਜੀ, ਸਾਨੂੰ ਤੰਗ ਪਰੇਸ਼ਾਨ ਕਰ ਰਹੇ ਆ।
ਕਾਗਜ਼ ਉਹਨਾਂ ਦਾ ਚੈੱਕ ਜਾਇਜ਼ ਆ ਤੁਹਾਡੇ ਹਿਸਾਬ ਨਾਲ?
ਜਾਇਜ਼ ਹੈਗਾ ਜੀ ਚੈੱਕ ਕਰਨਾ ਕਾਗਜ਼ ਤਾਂ ਉਹਨਾਂ ਦੀ ਡਿਊਟੀ ਹੈ, ਪਰ ਸ- ਬੇਨਤੀ ਇਹ ਹੈ ਜੀ ਸਾਡੇ ਕਾਗਜ਼ ਅਸੀਂ ਪੂਰੇ ਕਿਵੇਂ ਕਰੀਏ ਜਦੋਂ ਸਾਨੂੰ ਕੰਮ ਹੀ ਨਹੀਂ ਮਿਲ ਰਿਹਾ ਜੀ। ਸਾਰੀਆਂ ਗੱਡੀਆਂ ਕਰਜ਼ੇ 'ਤੇ ਆ, ਲੋਨ 'ਤੇ ਗੱਡੀਆਂ ਸਾਰੀਆਂ।